ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਅੱਗੇ ਕਰ ਦਿਆ ਕਰੋ ਸ਼ੇਅਰ। ਤੇ ਅੱਠ ਵੱਜ ਗਏ ਆ ਸੁਬਾਹ ਦੇ ਤੇ ਹੁਣ ਟਾਈਮ ਹੋ ਗਿਆ ਚਾਹ ਲੈ ਕੇ ਜਾਣ ਦਾ। ਮਿਸਤਰੀ ਆ ਗਏ ਹੋਣਗੇ, ਸਾਢੇ ਕੁ ਅੱਠ ਵਜੇ ਨੂੰ ਆ ਜਾਂਦੇ ਹੈਗੇ ਤੇ ਪਹੁੰਚਦੇ ਹੈਗੇ ਆਪਾਂ ਸਵਾ ਕੁ ਅੱਠ ਜਾ ਕੇ ਉੱਥੇ ਤੇ ਪਹੁੰਚਾਉਣੇ ਆਗੇ ਚਾਹ ਮਿਸਤਰੀਆਂ ਤੱਕ। ਉਦੋਂ ਬਾਅਦ ਦਿਖਾਉਣੇ ਆਗੇ ਕੰਮ ਕਾਰ। ਆਜੋ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਜੀ, ਪਹੁੰਚ ਗਏ ਮਿਸਤਰੀ, ਚਲਾਤਾ ਕੰਮ ਕੰਧ ਦਾ ਇੱਧਰ ਸਾਈਡ ਤੇ। ਲਓ ਜੀ, ਆਹ ਉਹਦੇ ਵਾਲੀ ਮਸ਼ੀਨ ਆ ਛਾਨਣ ਵਾਲੀ। ਆਏਂ ਚ ਪਾਈ ਜਾਂਦੇ ਆ ਤੇ ਛਾਣੀ ਜਾਂਦੀ ਆ, ਦੂਜੂ ਨਹੀਂ ਮੱਥਾ ਮਾਰਨਾ ਪੈਂਦਾ। ਲਓ ਜੀ, ਅੱਜ ਇੱਕ ਨੁਕਸਾਨ ਹੋ ਗਿਆ। ਕੁੱਤਾ ਆ ਗਿਆ ਸੀਗਾ ਮੂਹਰੇ। ਅਸੀਂ ਉੱਥੋਂ ਆਈ ਜਾਂਦੇ ਸੀਗੇ ਜਿੱਥੇ ਆਪਾਂ ਨਵਾਂ ਘਰ ਪਾਉਣੇ ਆ, ਤੇ ਮੂਹਰੇ ਆ ਗਿਆ ਕੁੱਤਾ, ਇੱਕਦਮ ਹੀ ਬੈਠਾ ਬੈਠਾ ਚੱਲ ਪਿਆ ਗਾਂਹ ਨੂੰ। ਇੱਕ ਤਾਂ ਆਹ ਕਸਰ ਵੱਜ ਗਈ ਤੇ ਇੱਕ ਇੱਥੋਂ, ਇੱਕ ਇੱਥੋਂ ਤੇ ਇੱਕ ਆਹ ਹੋ ਗਿਆ, ਹੈਂਡਲ ਵਿੰਗਾ ਹੋ ਗਿਆ, ਆਹ ਆਹ ਹੈਂਡਲ ਵਿੰਗਾ ਹੋ ਗਿਆ ਤੇ ਹੋਰ ਤਾਂ ਕਿਤੇ ਹੈ ਨਹੀਂ। ਇੱਕ ਆਹ ਲਾਈਟ ਤੇ ਇੱਥੇ ਥੱਲੇ ਜੇ ਉਹ ਵੱਜ ਗਈ ਕਸਰ। ਤੇ ਆਈ ਜਾਂਦੇ ਸੀਗੇ ਉਹੀ ਸੀ ਤਾਂ ਹੌਲੀ, ਤੇ ਇੱਕਦਮ ਕੁੱਤਾ ਬੈਠਾ ਬੈਠਾ ਹੋਰ ਕੁੱਤੇ ਮਗਰ ਭੱਜ ਪਿਆ। ਤੇ ਇੱਕ ਉੱਥੇ ਕੁ ਤੀੜ ਵਾਲੇ ਆ, ਉੱਥੇ ਕੁੱਤੇ ਬਾਹਲੇ ਆ ਗਏ ਤੇ ਮੂਹਰੇ ਆ ਗਿਆ ਤੇ ਡਿੱਗ ਪਏ। ਸੱਟ ਸੁੱਟ ਤੋਂ ਤਾਂ ਬਚਤ ਰਹਿ ਗਈ ਤੇ ਆਹ ਨੁਕਸਾਨ ਹੋ ਗਿਆ। ਇਹ ਚੱਲ ਆਪਣਾ ਗਾਰੰਟੀ 'ਚ ਆ। ਇਹ ਏਜੰਸੀ ਵਾਲਿਆਂ ਨੂੰ ਹੁਣ ਜਾ ਕੇ ਆਏ ਆ, ਏਜੰਸੀ ਵਾਲਿਆਂ ਕੋਲੇ, ਉਹ ਕਹਿੰਦੇ ਵੀ ਕਹਿੰਦੇ ਖੜਾਉਣਾ ਪਊਗਾ ਦੋ ਤਿੰਨ ਦਿਨ, ਸਾਰਾ ਸਮਾਨ ਨਵ ਬਦਲ ਦਿਆਂਗੇ, ਕਿਉਂਕਿ ਹਜੇ ਇਹਨੂੰ ਛੇ ਕੁ ਮਹੀਨੇ ਹੋਏ ਆ, ਸਾਲ ਦੀ ਗਾਰੰਟੀ ਹੁੰਦੀ ਹੈਗੀ। ਉਹ ਹੈਂਡਲ ਵੀ ਨਵਾਂ ਪੈ ਜੂ, ਲਾਈਟ ਵੀ ਨਵੀਂ ਪੈ ਜੂ ਤੇ ਜਿਹੜਾ ਸਿਰ ਜਿਹਾ ਹੁੰਦਾ ਉਹ ਵੀ ਨਵਾਂ ਪੈ ਜੂਗਾ ਤੇ ਇਹ ਬਦਲਿਆ ਜਾਊ ਤੇ ਫਿਰ ਬਦਲਾ ਲਾਂਗੇ। ਹਜੇ ਤਾਂ ਇਹ 'ਚ ਤੇਲ ਸੀਗਾ, ਇਹ 'ਚੋਂ ਤੇਲ ਨਹੀਂ ਨਿਕਲਦਾ, ਤਾਂ ਕਰਕੇ ਉੱਥੇ ਖੜਾਇਆ ਨਹੀਂ ਆਪਾਂ ਤੇ ਬਦਲਾਵਾਂਗੇ ਇਹ। ਨਹੀਂ ਨੁਕਸਾਨ ਹੋਰ ਹੀ ਹੋ ਗਿਆ ਸੀਗਾ, ਹਜੇ ਤਾਂ ਵਾਹਵਾ ਗਾਰੰਟੀ 'ਚ ਆ।
ਹਾਂਜੀ, ਕੱਲ੍ਹ ਮੈਂ ਕਿਹਾ ਸੀਗਾ ਵੀ ਆਪਣੀ ਵੀਡੀਓ 'ਚ ਵੱਧ ਤੋਂ ਵੱਧ ਕਮੈਂਟ ਕਰੋ ਅਤੇ ਆਪਾਂ ਜਵਾਬ ਦੇਵਾਂਗੇ ਉਹ ਕਮੈਂਟਾਂ ਦੇ ਅਤੇ ਨਾਂ ਲਵਾਂਗੇ। ਹੁਣ ਮੈਂ ਦੱਸਦਾ ਵੀ ਕਿਹੜੇ ਕਿਹੜੇ ਬੰਦਿਆਂ ਨੇ ਕਮੈਂਟ ਕੀਤੇ ਆ। ਪਹਿਲਾ ਕਮੈਂਟ ਹੈਗਾ ਭਿੰਦਾ ਸੰਧੂ, ਅਤੇ ਉਹ ਬਾਈ ਨੇ ਕਮੈਂਟ ਕੀਤਾ ਵੀ ਬੀਮ ਕਿਉਂ ਨਹੀਂ ਪਾਇਆ, ਜਿਹੜਾ ਵੀ ਬੀਮ ਕਿਉਂ ਨਹੀਂ ਪਾਇਆ। ਬੀਮ ਆਪਾਂ ਪਾਇਆ ਗਾ ਅਤੇ ਆਪਾਂ ਜਿਹੜਾ ਦੋ ਸਰਗੇ ਪਾਏ ਹੈਗੇ, ਡਬਲ ਸਰਗੇ ਵਾਲਾ ਬੀਮ ਪਾਤਾ ਅਤੇ ਪਲੰਥ ਬੀਮ ਨਹੀਂ ਪਾਇਆ, ਉਹ ਵੀ ਮੈਂ ਦੱਸਦਾ ਕਿਉਂ ਨਹੀਂ ਪਾਇਆ। ਅਤੇ ਦੂਜਾ ਕਮੈਂਟ ਕੀਤਾ ਸੁਖ ਇੰਦਰ, ਅਤੇ ਇਹ ਇਹ ਬਾਈ ਦਾ ਕੋਈ ਉਹ ਹੈ ਨਹੀਂ ਸੀਗਾ, ਕੋਈ ਸਵਾਲ ਹੈ ਨਹੀਂ ਸੀ। ਅਤੇ ਤੀਜਾ ਕਮੈਂਟ ਕੀਤਾ ਗਾ ਗੱਗੀ ਮਾਨ, ਪਿੰਡ ਫੁੱਲੋ ਮੰਡੀ ਡੱਬਵਾਲੀ ਹਰਿਆਣੇ ਤੋਂ। ਅਤੇ ਚੌਥਾ ਕਮੈਂਟ ਕੀਤਾ ਮਾਨ ਹਰਦੇਵ ਸਿੰਘ। ਰੁਕ ਜਾ, ਮੈਂ ਪੀਣਾ ਚਾਹ, ਰੁਕ ਜਾ, ਵੀਡੀਓ ਬਣਾ ਲਾਂ। ਅਤੇ ਚੌਥਾ ਕਮੈਂਟ ਕੀਤਾ ਮਾਨ ਹਰਦੇਵ ਸਿੰਘ। ਅਤੇ ਆਪਾਂ ਜਿਹੜਾ ਕੰਮ ਹੈਗਾ ਉਹ ਆਪਾਂ ਕੀਤਾ ਗਾ ਠੇਕਾ, ਅਤੇ ਰੇਟ ਹੈਗਾ ਗਾ ਡੇਢ ਸੌ ਰੁਪਈਆ ਠੇਕਾ ਕੀਤਾ ਗਾ ਸਕੁਏਅਰ ਫੁੱਟ ਦਾ। ਅਤੇ ਪਲੰਥ ਬੀਮ ਆਪਾਂ ਤਾਂ ਨਹੀਂ ਪਾਇਆ, ਉਹ 'ਚ ਖਰਚਾ ਬਾਹਲਾ ਆਉਂਦਾ ਗਾ, ਸੱਤਰ ਅੱਸੀ ਹਜ਼ਾਰ ਰੁਪਈਆ ਖਰਚਾ ਉਹ 'ਚ ਆ ਜਾਣਾ ਸੀਗਾ, ਅਤੇ ਖਰਚੇ ਦਾ ਵੀ ਹਿਸਾਬ ਕਿਤਾਬ ਦੇਖਣਾ ਹੁੰਦਾ, ਤਾਂ ਕਰਕੇ ਆਪਾਂ ਜਿਹੜਾ ਪਲੰਥ ਬੀਮ ਕੈਂਸਲ ਕਰਤਾ ਸੀਗਾ। ਪਹਿਲਾਂ ਆਪਣਾ ਜਿਹੜਾ ਰਾਏ ਸੀਗੀ ਉਹਦੀ ਪਲੰਥ ਬੀਮ ਦੀ, ਅਤੇ ਬਾਅਦ 'ਚ ਆਪਾਂ ਕੈਂਸਲ ਕਰਤਾ ਕਿਉਂਕਿ ਉਹ ਅੰਦਰ ਹੀ ਆ ਜਾਣੀਆਂ ਗਾ ਸਾਰੀਆਂ ਕੰਧਾਂ ਕੰਧ ਘਰ ਦੀਆਂ, ਤਾਂ ਕਰਕੇ ਉੱਥੇ ਕੋਈ ਪਾਣੀ ਪੂਣੀ ਇੰਨਾ ਲੱਗਣਾ ਨਹੀਂ ਗਾ, ਤਾਂ ਕਰਕੇ ਆਪਾਂ ਦੂਜਾ ਆਮ ਲੈਂਟਰ ਹੀ ਲਾਤਾ। ਅਤੇ ਜਿੰਨਾ ਵੀ ਬੰਦਿਆਂ ਨੇ ਕਮੈਂਟ ਕੀਤੇ ਆ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਕਮੈਂਟ ਕੀਤਾ ਗਾ ਕਰਨ ਨੇ, ਅਤੇ ਕਮੈਂਟ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕੋਈ ਵੀ ਤੁਹਾਡਾ ਸਵਾਲ ਹੁੰਦਾ ਤਾਂ ਉਹ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਮੇਰੇ ਪਿੰਡ ਤੋਂ ਕਿਸੇ ਨੇ ਕਮੈਂਟ ਨਹੀਂ ਕੀਤਾ, ਦੇਖ ਲਓ, ਅਤੇ ਇਹ ਤੁਸੀਂ ਲਾ ਲਓ ਹਿਸਾਬ ਵੀ ਕਿਉਂ ਨਹੀਂ ਕੀਤਾ ਗਾ। ਅਤੇ ਪਿੰਡ ਵਾਲਿਓ ਤੁਸੀਂ ਵੀ ਕਰ ਦਿਆ ਕਰੋ ਕਮੈਂਟ, ਅਤੇ ਕੋਈ ਊਈਂ ਲਿਖ ਦਿਆ ਕਰੋ ਕੁਛ ਨਾ ਕੁਛ, ਅਤੇ ਇੱਦਾਂ ਹੀ ਆਪਾਂ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਅਤੇ ਆਪਾਂ ਜਵਾਬ ਦਿਆ ਕਰਾਂਗੇ। ਲਓ ਜੀ, ਇੰਨੀਆਂ ਕੰਧਾਂ ਕਰਤੀਆਂ, ਇੰਨੀ ਇੰਨੀ ਭਰਤ ਪਊ, ਇੰਨੀ ਇੰਨੀ ਭਰਤ ਪਊ। ਟੀਪ ਵੀ ਕਰਾਵਾਂਗੇ ਆਪਾਂ ਥੱਲੋਂ ਆਹ ਸਾਰੀਆਂ, ਸਲਾਬ ਨਹੀਂ ਚੜ੍ਹਦੀ ਉਹਦੇ ਨਾਲ।
ਇੱਟਾਂ ਤਾਂ ਹਾਂ, ਇੱਟਾਂ 'ਚ ਹੋਰ ਮੰਗਾ ਲਈਆਂ ਸੀ ਦੋ ਹਜ਼ਾਰ। ਇੰਨੀਆਂ ਕੁ ਰਹਿ ਗਈਆਂ ਆਹ ਤਿੰਨ ਕੰਧਾਂ। ਇਹ ਕੰਧਾਂ ਕੱਲ੍ਹ ਨੂੰ ਕਰਕੇ ਤੇ ਟੀਪ ਦਾ ਸਟਾਰਟ ਕਰਾਵਾਂਗੇ ਕੰਮ। ਆਹ ਆਪਾਂ ਇੰਨਾ ਥਾਂ ਛੱਡਤਾ ਨਾਲ ਆਪਦਾ। ਇੰਨਾ ਬਚ ਗਿਆ ਪਿੱਛੇ ਆਹ ਲਾਂਘਾ, ਟਰਾਲਾ ਟਰੂਲਾ ਆਰਾਮ ਨਾਲ ਜਾਇਆ ਕਰੂਗਾ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।